ਕੰਚੀ ਜੀ ਜੀਵਾਹਨ ਸ਼ਾਨਵਾਦ ਬੀਆ ਦੀ ਦੇ ਲਾਦੀ ਤੜਕਨ ਪੰਜਾਬੀਆਂ ਦੀ ਹੱਕ ਗੱਲ ਹੱਕ ਤੇ ਗੱਲ ਕਰਨ ਵਾਲੇ ਪੰਜਾਬ ਦੇ ਹਿੱਤਾਂ ਨੂੰ ਪਹਿਲ ਕਦਮੀ ਤੇ ਰੱਖਣ ਵਾਲੇ ਦਾ ਤਾੜੀਆਂ ਮਾਰ ਕੇ ਸਾਦੀਆਂ ਵਾਲਿਓ ਅੱਜ ਇਸ ਜਗ੍ਹਾ ਤੇ ਮਾਨਜੂ ਕੁਮੁਖਮੰਤਰੀ ਪੰਜਾਬ ਭਗਵਤ ਸਿੰਘ ਜੀ ਆਉਂਦੇ ਨੇ ਅਸੀਂ ਵਿਰੋਧੀ ਵੀ ਪੰਜ ਕਸਮ ਦੇ ਵਿੱਚ ਕਸਮ ਨਹੀਂ ਚਾਹਦੇ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਤੇ ਹਿੰਮਤੇ ਨੇ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕਦਰਾਂ ਦਾ ਤੇ ਹਿੰਮਤੇ ਨੇ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕਦਰਾਂ ਦਾ ਪੰਜਾਬ ਦੇ ਲੋਕ ਸਭਾ ਗਰਦਾਸਪੁਰ ਦੇ ਲੋਕ ਕਿਉਂਕਿ ਆ ਪ੍ਰਾਣੀਆਂ ਜਿਹੜੀਆਂ ਸਰਕਾਰਾਂ ਰਹੀਆਂ ਨੇ ਇਹਨਾਂ ਨੂੰ ਤਸੱਲੀ ਨਾਲ ਵੇਖ ਲਿਆ ਇਹਨਾਂ ਦੀਆਂ ਗੁਟਕਾ ਸਾਹਿਬ ਹੱਥ 'ਚ ਫੜ ਕੇ ਸੋਹਾ ਖਾਣੀਆਂ ਉਸ ਤੋਂ ਬਾਅਦ ਉਹਨਾਂ ਗੱਲਾਂ ਦੇ ਪੂਰੇ ਦੇ ਉਤਰਨਾ ਅੱਜ ਤੁਹਾਡੇ ਆਪਜੀ ਦੇ ਸਾਰੇ ਸਾਹਮਣੇ ਮੈਂ ਦੋਵਾਂ ਸਾਲਾਂ ਦੇ ਕੀਤੇ ਹੋਏ ਕੰਮ ਜੜੇ ਗਣਾ ਕੇ ਦੱਸੇ ਹੱਲੇ ਕੁਝ ਗਣਾਏ ਕੁਝ ਰਹਿੰਦੇ ਨੇ ਇਹ ਕੀ ਲੈ ਕੇ ਜਾਣਗੇ ਲੋਕ ਕੀ ਕੀਤਾ ਸੀਐਲਪੀ ਲੀਡਰ ਬਾਬਾ ਬੂਲਕੇ ਸੀਮ ਸਾਹਿਬ ਦੇਖੋ ਮੈਂ ਤਾਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਸਿਰਫ ਨੁਕਤਾ ਨੁਕਤਾ ਚੀਨੀ ਤੋਂ ਸਵਾਏ ਔਰ ਕੁਝ ਹੈ ਨਹੀਂ ਉਹਨਾਂ ਕੋ ਅਸੀਂ ਤੇ ਕਹਿੰਦੇ ਆ ਵੀ ਕੰਮ ਦੀ ਗੱਲ ਕਰੋ ਹੁਣ ਕਾਦੀਆਂ ਵਿਖੇ ਮਹੱਲਾ ਕਲੀਨਿਕ ਖੋਲ ਕੇ ਦਿੱਤਾ ਹੈ ਆਮ ਲੋਕ ਗਰੀਬ ਲੋਕ ਉੱਥੇ ਆ ਕੇ ਦਵਾਈ ਖਾਂਦੇ ਨੇ ਸੋ ਮੈਂ ਰਣੀ ਆ ਸਤ ਔਰ ਮੈਨੂੰ ਮਾਣ ਵੀ ਆ ਵੀ ਇਹ ਜਿਹੜੇ ਆਪਣੇ ਕਹਿ ਸਕਦਾ ਆ ਵੀ ਆਮ ਲੋਕਾਂ ਦਾ ਫਾਇਦਾ ਹੋ ਰਿਹਾ ਚਾਹੇ ਬਿਜਲੀ ਫ੍ਰੀ ਕਰਕੇ ਹੋ ਰਿਹਾ ਚਾਹੇ ਮਹੱਲਾ ਕਲੀਨਿਕ ਕਰਕੇ ਹੋ ਰਿਹਾ ਹੁਣ ਸਕੂਲ ਆਫ ਐਮਿਨੈਂਸ ਪਾ ਰਹੇ ਆ ਆਮ ਜਨਤਾ ਦਾ ਇਹ ਪਹਿਲੀ ਸਰਕਾਰ ਆ ਜਿਹਨੇ ਫਾਇਦਾ ਕੀਤਾ ਤੁਹਾਨੂੰ ਮੈਂ ਦੱਸ ਦਿਆਂ ਮੈਨੂੰ ਤਾਂ ਕਈ ਕਾਲੀ ਕਾਂਗਰਸੀ ਬੀਜੇਪੀ ਵਾਲੇ ਕੰਨ ਜਿੱਥੇ ਕਹੇ ਜਾਂਦੇ ਨੇ ਯਾਰ ਪਰਵਾਹ ਨਾ ਕਿ ਐਰ ਕੀ ਝਾੜੂ ਫਿਰ ਗਿਆ ਮੈਂ ਹਰ ਕੇ ਪੁੱਛਿਆ ਮੈਂ ਕਲਸੀ ਜਿੰਦਾਬਾਦ ਆਮ ਆਦਮੀ ਪਾਰਟੀ ਬੀਜੇਪੀ ਇੱਥੇ ਜੁਆਇਨ ਮੈਂ ਦੱਸਣਾ ਚਾਹਾਂਾ ਜੀ ਦੱਸਣਾ ਚਾਹਾਂਾ ਉਹ ਕਹਿੰਦੇ ਨੇ ਕਹਿੰਦੇ ਯਾਰ ਲੰਮਾ ਸਮਾਂ ਸਰਕਾਰਾਂ ਹਵਾਈਆਂ ਆਪਾਂ ਮੁੱਲ ਨਹੀਂ ਆ ਪਰ ਇਹ ਪਹਿਲੀ ਸਰਕਾਰ ਹੈ ਜਿੰਨੂੰ ਅਸੀਂ ਵੋਟ ਨਹੀਂ ਪਾਈ ਸਾਡੇ ਵੀ ਬਿੱਲ ਜ਼ੀਰੋ ਆਵੇ ਕਿਦੇ 3-3000 ਬਿੱਲ ਪਰਦੇ ਸਾਂ ਸਾਡੇ ਪਹਿਲੇ 0 ਕਿਉਂ ਨਾ ਵੋਟਾਂ ਪਾਵਾਂਗੇ ਰਵਿਕਰਨ ਕਾਲੋਂ ਜਿਹੜੇ ਵੀ ਨੀਚੇ ਦੇ ਪਰਾਨਕਲ ਦਾ ਕਾਹਲੀ ਦਲ ਦਾ ਵਿਰਲਾ ਉਹ ਲੱਭੀ ਨਹੀਂ ਚੱਲ ਗਿਆ ਇਹ ਤੇ ਮੈਂ ਤੁਹਾਨੂੰ ਦੱਸਣਾ ਦੱਸਣਾ ਚਾਹਨਾ ਹੈ ਰਵਿਕਰਨ ਕਾਲੋਂ ਜਿਹੜੇ ਨੂੰ ਪਤਾ ਲੱਗਾ ਤੁਹਾਡੇ ਮਾਦੀ ਉਹਨੇ ਵੀ ਬੀਜੇਪੀ ਚ ਗਏ ਨੇ ਸੋ ਉਹਨਾਂ ਦੀ ਮੰਨ ਦੀ ਗੱਲ ਹੈ ਉਹਨਾਂ ਨੂੰ ਲੱਗਾ ਵੀ ਸ਼ਾਇਦ ਬੀਜੇਪੀ ਜਿਹੜੀ ਆ ਉਹ ਬਹੁਤ ਵਧੀਆ ਪਾਰਟੀ ਆ ਪਰ ਮੈਨੂੰ ਲੱਗਦਾ ਵੀ ਬੀਜੇਪੀ ਵਾਲੇ ਜਿਹੜੇ ਨੇ ਅੰਡਾਂ ਦੇ ਵਿੱਚ ਜੋ ਰੋਸ ਹੈ ਉਸ ਹਿਸਾਬ ਨਾਲ ਫਾਇਦਾ ਫਾਇਦਾ ਚੈਰੀਕਲਸੀ ਦਾ ਜਦੋਂ ਅਕਾਲੀ ਦਲ ਤੋਂ ਲੀਡ ਕਰ ਰਿਆ ਸੀ ਉਦੋਂ ਬੀਜੇਪ ਰਵੀ ਕੰਨ ਕਾਲੂਆਂ ਉਹਨਾਂ ਨਾਲ ਨੈਕਸ਼ਨ ਵੀ ਲੜੀ ਤੇ ਸਮਝਦੇ ਹੋ ਕਿ ਬੀਜੇਪ ਵਿੱਚ ਜਾਣ ਨਾਲ ਉਹਦੇ ਦੇ ਘੁਮਣਾ ਨੂੰ ਕਿੱਥੋਂ ਫਾਇਦਾ ਮਿਲੂ ਪੈਸਾ ਮਿਲੂ ਦੇਖੋ ਜੀ ਉੱਥੇ ਇਹ ਤਰ੍ਹਾਂ ਤਾੜੇ ਕਿਉਂਕਿ ਜਿਹੜੀ ਉੱਥੋਂ ਦੀ ਸਿਆਸਤ ਰਹੀ ਹੈ ਜਿਹੜੀ ਡਿਪਟੀ ਸੀਗਨ ਦੀ ਉਹ ਪਰਚਿਆਂ ਦੀ ਸਿਆਸਤ ਰਹੀ ਵੀ ਜੇ ਕੋ ਉੱਠਦਾ ਤੇ ਉਹਨੂੰ ਬਿਠਾ ਦਿੱਤਾ ਜਾਂਦਾ ਪਰ ਇਹ ਇਤਰਾ ਬੱਜੀਆਂ ਸੀ ਕੋਈ ਕਾਂਗਰਸ ਵਾਲ ਸੀ ਕੋਈ ਕਾਲੀ ਦਲ ਵਾਲ ਸੀ ਪਰ ਹੁਣ ਮੈਨੂੰ ਇਨਾ ਪਤਾ ਹੈ ਮੈਨੂੰ ਸਵੇਰ ਦੇ ਮੈਨੂੰ ਕਈ ਐਸੇ ਪਰਿਵਾਰ ਨੇ ਜਿਹੜੇ ਮੇਰੇ ਤੱਕ ਪਹੁੰਚ ਕੀਤੀ ਔਰ ਮੈਂ ਜਿਨ੍ਹਾਂ ਨੂੰ ਜਨਵੀ ਕਰਾ ਰਿਹਾ ਔਰ ਜਿਨ੍ਹਾਂ ਨੂੰ ਮਿਲ ਵੀ ਰਿਹਾ ਹਾਂ ਕਰਨ ਕੀ ਹੈ ਕਰਨੇ ਆ ਵੀ ਲੋਕ ਚਾਹੁੰਦੇ ਨੇ ਵੀ ਅਸੀਂ ਰਾਮ ਰਾਜ ਚਾਹੀਦਾ ਸਾਨੂੰ ਇਮਾਨਦਾਰੀ ਸਰਕਾਰ ਹੋਵੇ ਇਮਾਨਦਾਰੀ ਨਾਲ ਅਸੀਂ ਜਿਹੜਾ ਅਮਨ ਸ਼ੇਰ ਸਿੰਘ ਸ਼ਰੀਕਲ ਦੇਖੋ 45 ਡਿਗਰੀ ਟੈਂਪਰੇਚਰ ਦੇ ਵਿੱਚ ਇੰਨੇ ਹਜ਼ਾਰਾਂ ਲੋਕਾਂ ਦੀ ਗਿਣਤੀ ਦਾ ਰਿਕਾਰਡ ਤੋੜ ਕੱਟ ਜਿਹੜਾ ਇਹ ਬਿਆਨ ਕਰਦਾ ਕਿ ਵਿਧਾਨ ਸਭਾ ਹਲਕਾ ਕਾਦੀਆਂ ਦੇ ਵਿੱਚ ਆਮ ਆਦਮੀ ਪਾਰਟੀ ਜਿਹੜੀ ਆ ਬੜੀ ਵੱਡੀ ਲੀਡ ਨਾਲ ਕਿਰਤ ਵਰਜ ਕਰ ਰਹੀ ਹੈ ਔਰ ਮਾਨ ਸਾਹਿਬ ਵੀ ਅੱਜ ਬਹੁਤ ਖੁਸ਼ ਗਏ ਨੇ ਇੱਥੋਂ ਕਿਉਂਕਿ ਬੜੀ ਅੱਛੀ ਗੈਦਰਿੰਗ ਸੀ ਇੰਨੀ ਗਰਮੀ ਦੇ ਬਾਵਜੂਦ ਵੀ ਇੰਨਾ ਔਰ ਕਈ ਘੰਟੇ ਵੱਧਦੀ ਲੋਕਾਂ ਨੇ ਵੇਟ ਕਰਕੇ ਮਾਨ ਸਾਹਿਬ ਦੇ ਵਿਚਾਰ ਸੁਨੇ ਸੋ ਬਹੁਤ ਹੀ ਵਧੀਆ ਅੱਜ ਲੋਕ ਸਭਾ ਗੁਰਦਾਸਪੁਰ ਨੂੰ ਬਹੁਤ ਵੱਡਾ ਹਲਾਰਾ ਜਿਹੜਾ ਵਾ ਇਲੈਕਸ਼ਨ ਨੂੰ ਮਿਲਿਆ ਮਾਨ ਸਾਹਿਬ ਦੀ ਆਮਦ ਦੇ ਨਾਲ ਲਿਸਟ ਤੋਂ ਕਿ ਇਸ ਲਿਸਟ ਸਟੇਜ ਤੋਂ ਵੀ ਅਨਾਉਂਸ ਕੀਤੀ ਮੰਗਾਂ ਦੀ ਹਲਕੇ ਦੀਆਂ ਮੰਗਾਂ ਲੈ ਕੇ ਤੁਹਾਨੂੰ ਉਹਦੇ ਬਾਰੇ ਕਿ ਮਾਨ ਸਾਹਿਬ ਨੇ ਕਿਉਂਕਿ ਇਲੈਕਸ਼ਨ ਕੋਰਟ ਲੱਗਾ ਹੋਇਆ ਵਾ ਉਹ ਕੁਝ ਅਨਾਉਂਸ ਨਹੀਂ ਕਰ ਸਕਦੇ ਸਾਰੀਆਂ ਮੰਗਾਂ ਜਿਹੜੀਆਂ ਨੇ ਅਸੀਂ ਲਿਖਤੀ ਰੂਪ ਚ ਵੀ ਮਾਨ ਸਾਹਿਬ ਨੂੰ ਦਿੱਤੀਆਂ ਨੇ ਇੱਕ ਇੱਕ ਕਰਕੇ ਉਹਨਾਂ ਮੰਗਾਂ ਤੇ ਗੌਰ ਹੋ ਕੇ ਉਹ ਮੰਗਾਂ ਜਿਹੜੀਆਂ ਨੇ ਪੂਰੀ ਹੋਣ ਜਬੀ ਕਨਾਲ ਨੂੰ ਕਹਿੰਦੇ ਕਿ ਅਕਾਲੀ ਦਲ ਚੋਂ ਕੱਟਿਆ ਜਾਣਾ ਭਾਜਪਾ ਜੁਆਇਨ ਕਰ ਜਾਣਾ ਕੋਈ ਪਹਿਲੀ ਗੱਲ ਤੇ ਮੈਨੂੰ ਇੱਕ ਦਲ ਦਾ ਦੁੱਖ ਆ ਮਲਾਲ ਵੀ ਆ ਕਿ ਜਿਹੜੇ ਟਕਸਾਲੀ ਪਰਿਵਾਰ ਸੀ ਦੇਖੋ ਤਿੰਨ ਤਿੰਨੇ ਮੇਨ ਲੀਡਰ ਹੁੰਦੇ ਰਹੇ ਆ ਸੇਫਾਂ ਸਾਹਿਬ ਕਾਲੋਂ ਸਾਹਿਬ ਤੇ ਲਗਾ ਸਾਹਿਬ ਤਿੰਨੇ ਹੀ ਲੀਡਰ ਜਿਹੜੇ ਆ ਉਹਨਾਂ ਦੇ ਪਰਿਵਾਰ ਅਕਾਲੀ ਦਲ ਤੋਂ ਮੰਨਫੀ ਹੋ ਗਏ ਔਰ ਅਕਾਲੀ ਦਲ ਜਿਹੜਾ ਵਾ ਜ਼ਿਲ੍ਹਾ ਅਰਦਾਸਪੁਰ ਚ ਔਰ ਸਮੁੱਚੇ ਪੰਜਾਬ ਚ ਖਤਮ ਹੋਣ ਦੀ ਤਰਫ ਚੱਲ ਗਿਆ ਔਰ ਰਵਿਕਰਨ ਕਾਲੋਂ ਜੀ ਭਾਜਪਾ ਚ ਗਏ ਆ ਉਹਨਾਂ ਦਾ ਆਪਣਾ ਇਹ ਫੈਸਲਾ ਵਾ ਉਹਨਾਂ ਨੂੰ ਮੁਬਾਰਕ ਹੈ ਪਰ ਬੀਜੇਪੀ ਦਾ ਜਿਹੜਾ ਹੂਨ ਦਾ ਉਹ ਸਾਡੇ ਪਠਾਨਕੋਟ ਜ਼ਿਲ੍ਹੇ ਚ ਤਾਂ ਹੋ ਸਕਦੀ ਹੈ ਪਰ ਜ਼ਿਲ੍ਹਾ ਗਰਦਾਸਪੁਰ ਚ ਘੱਟ ਹੈ। ਅਗਦਾ ਇਹਦਾ ਫਾਇਦਾ ਸ਼ਾਇਦ ਆਮ ਆਦਮੀ ਪਾਰਟੀ ਨੂੰ। ਹਾਂ ਕਿਉਂਕਿ ਸਾਡਾ ਜਿਹੜਾ ਮੁਕਾਬਲਾ ਵਾ ਬਹੁਤ ਸાળા ਅਕਾਲੀ ਦਲ ਦਾ ਵੋਟ ਬੈਕ ਮੈਂ ਸਟੇਜ ਤੋਂ ਵੀ ਅਨਾਉਂਸ ਕੀਤਾ ਕਿ ਡੇਰਾ ਬਾਬਾ ਨਾਨਕ ਹਲਕੇ ਵਾਲੇ ਜਿਹੜੇ ਅਕਾਲੀ ਆ ਉਹਨਾਂ ਹੁਣ ਭਾਜ-ਭਾਜ ਤੇ ਜਾਣਾ ਨਹੀਂਗਾ। ਉਹਨਾਂ ਕੋ ਹੁਣ ਆਪਸ਼ਨ ਉਹਨਾਂ ਦਾ ਖਸਮਿਕ ਕੋਈ ਨਹੀਂ ਰਹਿ ਗਿਆ। ਸੋ ਇਸ ਕਰਕੇ ਹੁਣ ਆਪਸ਼ਨ ਹੀ ਇਹ ਬਚਦੀ ਹੈ। ਨੈਚੁਰਲ ਆਪਸ਼ਨ ਜਿਹੜੀ ਆਮ ਆਦਮੀ ਪਾਰਟੀ ਬਣਦੀ ਹੈ। ਔਰ ਆਉਣ ਵਾਲੇ ਸਮੇਂ 'ਚ ਅਸੀਂ ਵੱਡੀ ਗਿਣਤੀ 'ਚ ਆਕਾਲੀ ਧੜੇ ਜਿਹੜੇ ਆ ਚੇਅਰਮੈਨ ਬਲਾਕ ਸੰਵਤੀ ਮੈਂਬਰ ਸਰਪੰਚ ਅਸੀਂ ਵੱਡੀ